ਇਹ ਬੱਚਾ ਜੀ ਛੁੱਟੀ ਆਇਆ ਸੀਗਾ ਜੀ 2 ਮਹੀਨੇ ਦੀ, 29 ਤਰੀਕ ਨੂੰ ਇਹਦੀ ਵਾਪਸੀ ਸੀਗੀ। ਇਹ ਸੱਕੀ ਦੀ ਜਿਹੜੀ ਟੋਟਲੀ ਇਹਦੇ ਲਈ ਬਾਈ ਫਿਰਦਿਆਂ ਦੌਰਾਨ ਇਹ ਬੱਚੇ ਦੀ ਜਿਹੜੀ ਲਾਸ਼ ਹੈ ਇਹ ਫੁੱਲੀ ਹੋਈ, ਜਿਵੇਂ ਕਿ ਤੁਸੀਂ ਵੇਖਿਆ, ਤੁਸੀਂ ਵਿਖਾਇਆ ਵੀ ਹੋਏਗਾ ਕਿ ਇਹ ਸਾਹਮਣੇ ਨਜ਼ਰ।
ਹੂੰ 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 ਹੂੰ।
ਛੁੱਟੀ ਤੇ ਆਏ 24 ਸਾਲਾ ਨੌਜਵਾਨ ਨੇ ਆਪਣੀ ਡਿਊਟੀ ਤੇ ਅਜੇ ਵਾਪਸ ਜਾਣਾ ਸੀ, ਪਰ ਇਸ ਤੋਂ ਪਹਿਲਾਂ ਹੀ ਵੱਡਾ ਭਾਣਾ ਵਾਪਰ ਗਿਆ। ਗੱਭਰੂ ਪੁੱਤ ਦੀ ਨਾਲੇ ਚੋਂ ਮਿਲੀ ਲਾਸ਼ ਵੇਖ ਕੇ ਸਾਰੇ ਪਰਿਵਾਰ ਦੇ ਹੋਸ਼ ਉੱਡ ਗਏ। ਬਟਾਲਾ ਦੇ ਪਿੰਡ ਮੰਗੀਆਂ ਦੇ 24 ਸਾਲਾ ਫੌਜੀ ਨੌਜਵਾਨ ਗੁਰਪ੍ਰੀਤ ਸਿੰਘ ਦੀ ਬੀਤੀ ਸ਼ਾਮ ਭੇਦਭਰੇ ਹਾਲਾਤਾਂ ਵਿੱਚ ਲਾਸ਼ ਮਿਲੀ ਤੇ ਇਲਾਕੇ ਅੰਦਰ ਦਹਿਸ਼ਤ ਦਾ ਮਾਹੌਲ ਬਣ ਗਿਆ। ਮ੍ਰਿਤਕ ਦੇ ਪਿਤਾ ਤੇ ਰਿਸ਼ਤੇਦਾਰਾਂ ਨੇ ਦੱਸਿਆ ਕਿ ਗੁਰਪ੍ਰੀਤ ਸਿੰਘ 5 ਸਾਲ ਪਹਿਲਾਂ ਫੌਜ ਵਿੱਚ ਭਰਤੀ ਹੋਇਆ ਸੀ। 2 ਮਹੀਨੇ ਪਹਿਲਾਂ ਉਹ ਛੁੱਟੀ ਲੈ ਕੇ ਘਰ ਆਇਆ ਹੋਇਆ ਸੀ। ਅੱਜ ਯਾਨੀ 29 ਜੂਨ ਨੂੰ ਵਾਪਸ ਜਾਣਾ ਸੀ। ਉਹਨਾਂ ਦੱਸਿਆ ਕਿ 26 ਜੂਨ ਨੂੰ ਪਿੰਡ ਦੇ ਕਿਸੇ ਨੌਜਵਾਨ ਨਾਲ ਬਾਹਰ ਕਿਤੇ ਕੰਮ ਗਿਆ ਸੀ, ਪਰ ਘਰ ਵਾਪਸ ਨਾ ਆਇਆ। ਅਖੀਰ ਵਿੱਚ ਹੁਣ ਨਾਲੇ ਵਿੱਚੋਂ ਅੱਧ ਗਲੀ ਹੋਈ ਲਾਸ਼ ਬਰਾਮਦ ਹੋਈ ਹੈ।
ਮੇਰਾ ਨਾਮ ਬਿਕਰਮਜੀਤ ਸਿੰਘ ਆ ਜੀ, ਮੇਰਾ ਪਿੰਡ ਰਮਦਾਸ ਹੈ। ਔਰ
ਇਹ ਜਿਹੜੇ ਵੀਰ ਦੀ ਡੈਥ ਹੋਈ ਹੈ ਤਾਂ ਕੀ ਨਾਮ ਹੈ ਤੇ ਕੀ ਗੱਲਬਾਤ ਕੀ ਹੋਈ ਹੈ?
ਇਹਦਾ ਨਾਮ ਗੁਰਪ੍ਰੀਤ ਸਿੰਘ ਆ ਜੀ, ਸਨ ਅਫਸਰ ਨਿਸ਼ਾਨ ਸਿੰਘ ਆ, ਪਿੰਡ ਦਾ ਮੰਗੇ ਖੁਰਦ ਆ।
ਹਾਂਜੀ।
ਇਹ ਬੱਚਾ ਜੀ ਛੁੱਟੀ ਆਇਆ ਸੀਗਾ ਜੀ 2 ਮਹੀਨੇ ਦੀ, 29 ਤਰੀਕ ਨੂੰ ਇਹਦੀ ਵਾਪਸੀ ਸੀਗੀ।
ਜੀ।
ਤੇ ਪਰਿਵਾਰਕ ਮੈਂਬਰਾਂ ਦੇ ਮੁਤਾਬਕ ਇਹ ਪਿੰਡ ਦਾ ਹੀ ਬੱਚਾ ਕੋਈ ਇਹਨੂੰ ਨਾਲ ਲੈ ਕੇ ਆਇਆ ਕਿਤੇ ਬਾਹਰ, ਤੇ ਉਹਨਾਂ ਨੂੰ ਲਾਈਟ ਲੈ ਲਿਆ ਵੀ ਚਲੋ ਬੱਚੇ ਇੱਕ ਦਿਨ ਨਾਲ ਚਲੇ ਜਾਂਦੇ ਆ।
ਹੂੰ ਹੂੰ ਹੂੰ
26 ਤਰੀਕ ਦੇ ਦੌਰਾਨ ਇਹਨਾਂ ਰਾਤ ਤੱਕ ਮੈਂ ਵੀ ਸੋਚਿਆ ਵੀ ਬੱਚਾ ਆ ਜਾਏਗਾ, ਪਰ ਨਹੀਂ।
ਹੂੰ ਹੂੰ
ਫਿਰ 27 ਤਰੀਕ ਨੂੰ ਉਹਨਾਂ ਨੇ ਧਰਮਕੋਟ ਚੌਂਕੀ 'ਚ ਇਹਦੇ ਬਾਬਤ ਦਰਖਾਸਤ ਦਿੱਤੀ ਗਈ ਵੀ ਬੱਚਾ ਸਾਡਾ ਘਰ ਨਹੀਂ ਆਇਆ।
ਜੀ ਜੀ।
ਪੜਤਾਲ ਕਰਨ ਦੇ ਬਾਵਜੂਦ ਵੀ 2 ਦਿਨ 3 ਦਿਨ ਲੱਭਦੇ ਰਹੇ, ਪਰਿਵਾਰਕ ਮੈਂਬਰਾਂ 'ਚ ਵੀ, ਰਿਸ਼ਤੇਦਾਰੀਆਂ 'ਚ ਵੀ, ਇਹ ਬੱਚਾ ਨਹੀਂ ਮਿਲਿਆ। ਪਰ ਅੱਜ ਸਾਨੂੰ ਫਿਰ ਇਹ ਕਿ ਆਪੇ ਪਿੰਡ ਦੇ ਸਰਪੰਚ ਸਾਹਿਬ ਨਾਲ ਜਿਹੜੇ ਲੋਕਲ ਜਿਹੜੇ ਪੰਜਾਬ ਬੰਦੇ ਨੇ, ਮੋਹਤਬਰ ਨੇ, ਉਹਨਾਂ ਨੇ ਇਹ ਸੋਚਿਆ ਵੀ ਚਲੋ ਕਿਉਂ ਨਾ ਆਪਣੇ ਲੈਵਲ 'ਤੇ ਵੀ ਆਪਾਂ ਇਹਨੂੰ ਪੜਤਾਲ ਕਰਕੇ ਵੇਖੀਏ। ਇਹ ਸੱਕੀ ਦੀ ਜਿਹੜੀ ਟੋਟਲੀ ਇੱਧਰਲੀ ਬਾਈ ਫਿਰਦਿਆਂ ਦੌਰਾਨ ਇਹ ਬੱਚੇ ਦੀ ਜਿਹੜੀ ਲਾਸ਼ ਹੈ ਇਹ ਫੁੱਲੀ ਹੋਈ, ਜਿਵੇਂ ਕਿ ਤੁਸੀਂ ਵੇਖਿਆ, ਤੁਸੀਂ ਵਿਖਾਇਆ ਵੀ ਹੋਏਗਾ ਵੀ ਇਹ ਸਾਹਮਣੇ ਨਜ਼ਰ ਆਈ।
ਹੂੰ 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 ਹੂੰ।
ਇਹ ਮਾਮਲਾ ਕੀ ਹੈ, ਇਹ ਪ੍ਰਸ਼ਾਸਨ ਤੋਂ ਜੋ ਮੰਗ ਕਰਦੇ ਆ, ਇਹ ਮਾਮਲਾ ਕੀ ਹੋਇਆ, ਕਿੱਦਾਂ ਹੋਇਆ ਵਾ, ਇਹਦੀ ਜਿਹੜੀ ਹੈ ਪੂਰਨ ਤੌਰ ਤੇ ਜਾਂਚ ਕੀਤੀ ਜਾਵੇ ਔਰ ਇਹ ਪਰਿਵਾਰ ਨੂੰ ਇਨਸਾਫ ਮਿਲਣਾ ਚਾਹੀਦਾ।
ਤੇ ਸਰ ਕਿੰਨੀ ਕੁ ਉਮਰ ਸੀ?
ਇਹ ਬੱਚੇ ਦੀ ਉਮਰ 25 ਤੱਕ ਹੈਗੀ ਸੀ।
ਤੇ ਕਿੰਨੇ ਸਾਲ ਇਹਨੂੰ ਭਰਤੀ ਹੋਏ ਨੂੰ ਹੋਏ?
ਇਹਨੂੰ 4 ਸਾਲ ਭਰਤੀ ਨੂੰ ਹੋ ਗਏ ਸੀ, ਪੰਜਵਾਂ ਸਾਲ ਜਾ ਰਿਹਾ ਸੀਗਾ ਔਰ ਬੱਚਾ ਇੱਕ ਵਾਰਾ ਸੀਗਾ ਜੀ। ਹਾਂਜੀ, ਤੇ
ਤੇ ਇਹਦੀ ਕੱਲ ਯਾਨੀ 29 ਜੂਨ ਦੀ ਵਾਪਸੀ ਸੀ।
ਹਾਂਜੀ 29 ਜੂਨ ਨੂੰ ਘਰੋਂ ਇਹਨੇ ਜਾਣਾ ਸੀਗਾ। ਸਾਰਾ ਕੁਝ ਬੈਗ ਵਗੈਰਾ ਪੈਕ ਕੀਤਾ ਵਾ, ਵਰਦੀ ਧੋਤੀ ਆਪਣੀ ਇਹਨੇ ਵੀ ਮੈਂ ਜਾਣ ਦੀ ਤਿਆਰੀ 'ਚ ਹਾਂ। ਪਰ ਪਤਾ ਨਹੀਂ ਕੁਦਰਤ ਵੱਲੋਂ ਕੀ ਇਹ ਭਾਣਾ ਵਾਪਰਨਾ ਸੀਗਾ, ਜਾਂ ਸਾਡੀ ਕਿਸਮਤ ਮਾੜੀ ਸੀਗੀ, ਜਾਂ ਕਿਸੇ ਦੇ ਮਨ ਵਿੱਚ ਖੋਟ ਸੀਗਾ, ਇਸ ਬਾਰੇ ਉਹ ਸੱਚੇ ਪਾਤਸ਼ਾਹ ਵਾਹਿਗੁਰੂ ਜਾਣਦਾ। ਪਰ ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਇਸ ਪਰਿਵਾਰ ਦੇ ਨਾਲ ਪੂਰਨ ਇਨਸਾਫ ਹੋਣਾ ਚਾਹੀਦਾ। ਇਹ ਕਿਹੜੀ ਕਾਰਵਾਈ ਪਾਈ ਆ, ਕਿਹੜੇ ਨਾਲ ਗਏ ਨੇ ਜਾਂ ਕੀ ਪਲੈਨਿੰਗਸ ਨੇ, ਇਹਦੇ ਬਾਰੇ ਪੂਰਨ ਜਾਂਚ।
ਉਧਰ ਮੌਕੇ ਤੇ ਪੁਲਿਸ ਮੁਲਾਜ਼ਮ ਨੇ ਕਿਹਾ ਕਿ ਜੋ ਪਰਿਵਾਰਕ ਮੈਂਬਰ ਬਿਆਨ ਦਰਜ ਕਰਾਉਣਗੇ, ਉਸ ਅਨੁਸਾਰ ਬਣਦੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਵੇਗੀ।
ਸਰ ਇੱਕ ਪਿੰਡ ਸ਼ਾਹਪੁਰ ਜੱਜਾਂ ਸੱਕੀ ਨਾਲੇ ਚੋਂ ਇੱਕ ਫੌਜੀ ਜਵਾਨ ਦੀ ਡੈੱਡ ਬੋਡੀ ਮਿਲੀ ਹੈ, ਕੀ ਮਸਲਾ ਕੀ ਹੈ ਜੀ?
ਇਹਨਾਂ ਕੱਲ 27/6/24 ਦੀ ਇੱਕ ਦਰਖਾਸਤ ਮਿਲੀ ਥਾਣੇ ਚੌਂਕੀ ਵਸੂਲ ਹੋਈ ਤੇ ਗੁਰਪ੍ਰੀਤ ਸਿੰਘ ਸਾਨੂੰ ਨਿਸ਼ਾਨ ਸਿੰਘ ਵਾਸੀ ਪਿੰਡ ਮੰਗੀਆ, ਜੋ ਆਰਮੀ 'ਚ ਨੌਕਰੀ ਕਰਦਾ, ਘਰੋਂ ਗੁੰਮ ਹੈ ਕੱਲ੍ਹ ਦਾ।
ਜਿਹਦੀ ਹੁਣ ਤੱਕ ਭਾਲ ਕਰਦੇ ਰਹੇ, ਅੱਜ ਸਾਨੂੰ ਪਤਾ ਲੱਗਾ ਵੀ ਇਹਦੀ ਇੱਥੇ ਸੱਕੀ ਨਾਲੇ ਤੋਂ ਡੈੱਡ ਬੋਡੀ ਮਿਲੀ।
ਤੇ ਸਰ, ਕੀ ਮੌਤ ਦਾ ਕਾਰਨ ਕੀ ਲੱਗਦਾ ਜੀ?
ਅਜੇ ਕੋਈ ਤਫਤੀਸ਼ ਚੱਲ ਰਹੀ ਆ, ਜੋ ਸਾਹਮਣੇ ਤੱਥ ਹੋਣਗੇ ਉਸ ਮੁਤਾਬਕ ਕਾਰਵਾਈ ਕੀਤੀ ਜਾਊਗੀ।
ਸਰ, ਪਰਿਵਾਰ ਵੱਲੋਂ ਖਦਸ਼ਾ ਜਤਾਇਆ ਜਾ ਰਿਹਾ ਕਿ ਜੋ ਜਿਹਦੇ ਨਾਲ ਆਇਆ ਕਿ ਉਦੋਂ ਉਹਨੇ ਕੁਝ ਕੀਤਾ ਕਿ ਹੈ ਇੱਦਾਂ ਹੈ, ਲੱਗਦਾ ਤੁਹਾਨੂੰ?
ਔਰ ਫਿਲਹਾਲ ਅਜੇ ਕੋਈ ਬਿਆਨ ਨਹੀਂ ਲਿਖਾਇਆ, ਜੇ ਬਿਆਨ ਦਰਜ ਕਰਨਗੇ ਤਾਂ ਮੁਤਾਬਕ ਤਫਤੀਸ਼ ਜਾਊਗਾ, ਉਹ ਤੋਂ ਬਾਅਦ ਕਾਰਵਾਈ ਕੀਤੀ ਜਾਊਗੀ।
ਸਰ, ਪੋਸਟਮਾਰਟਮ ਕਰਵਾਇਆ ਜਾ ਰਿਹਾ?
ਬਿਲਕੁਲ ਪੋਸਟਮਾਰਟਮ ਕਰਾਵਾਂਗੇ।
ਪੁੱਤ ਦੀ ਲਾਸ਼ ਮਿਲਣ ਤੇ ਪਰਿਵਾਰ ਦਾ ਬੁਰਾ ਹਾਲ ਹੈ ਤੇ ਇਸ ਘਟਨਾ ਦੀ ਬਰੀਕੀ ਨਾਲ ਜਾਂਚ ਕਰਕੇ ਇਨਸਾਫ ਦੀ ਮੰਗ ਕਰ ਰਿਹਾ ਹੈ। ਉਧਰ ਪੁਲਿਸ ਦਾ ਕਹਿਣਾ ਹੈ ਕਿ ਲਾਸ਼ ਨੂੰ ਆਪਣੇ ਕਬਜ਼ੇ ਵਿੱਚ ਲੈ ਕੇ ਸਿਵਲ ਹਸਪਤਾਲ ਬਟਾਲਾ ਤੋਂ ਪੋਸਟਮਾਰਟਮ ਕਰਵਾਇਆ ਜਾ ਰਿਹਾ ਹੈ। ਗੁਰਦਾਸਪੁਰ ਤੋਂ ਰੋਹਿਤ ਗੁਪਤਾ ਦੀ ਰਿਪੋਰਟ, punjabi lok channel.